ਮਾਰਕੀਟ ਦਾ ਰੇਟ ਹੈਗਾ ਜੀ 750, ਆਪਣੇ ਕੋਲੋਂ ਮਿਲੂਗਾ ਜੀ ਇਹ 550 ਜੀ। Nike ਦੇ ਕਲਰ ਚੈੱਕ ਕਰੋ।
ਤੇ Nike ਚੈੱਕ ਕਰ ਲਓ ਮਿੱਤਰੋ, ਪੂਰਾ ਦਾ ਕਰਕੇ ਪਵਾਤੀ।
ਆਰਟੀਕਲ ਆ ਵੀਰੇ। ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਤੇ ਅੱਜ ਪਹੁੰਚੇ ਆਪਾਂ ਤਲਵੰਡੀ ਸਾਬੋ ਦਸ਼ਮੇਸ਼ ਫੈਸ਼ਨ ਪੁਆਇੰਟ ਹਾਊਸ ਤੇ। ਤੇ ਆਪਣਾ ਲੋਕੇਸ਼ਨ ਦੱਸ ਦਿਓ ਜੀ, ਕਿੱਥੇ ਜੀ ਆਪਣਾ?
ਆਪਣਾ ਵੀਰੇ ਸ਼ੋਰੂਮ ਹੈਗਾ ਗਾ ਦਸ਼ਮੇਸ਼ ਫੈਸ਼ਨ ਪੁਆਇੰਟ, ਮੇਨ ਬਾਜ਼ਾਰ, ਨੇੜੇ ਖਾਲਸਾ ਗਰਲਜ਼ ਸਕੂਲ ਆ ਆਪਣਾ ਲੜਕੀਆਂ ਦਾ, ਤੇ ਮੇਨ ਬਾਜ਼ਾਰ ਦੇ ਵਿੱਚ ਹੀ ਪੈ ਜਾਂਦਾ ਆਪਣਾ ਤਲਵੰਡੀ ਸਾਬੋ।
ਠੀਕ ਹੈ ਜੀ। ਤੇ ਤਲਵੰਡੀ ਸਾਬੋ।
ਹਾਂਜੀ ਹਾਂ,
ਠੀਕ ਹੈ। ਤੇ ਆਪਣੇ ਬੂਟਾਂ ਤੇ ਕੀ ਆਫਰ ਹੈ ਜੀ?
ਆਪਣਾ ਵੀਰੇ ਬੂਟਾਂ ਦਾ ਆਫਰ ਚੱਲੀ ਜਾਂਦਾ 750 ਰੁਪਏ ਦੇ ਵਿੱਚ ਜੀ।
ਠੀਕ ਹੈ, Nike।
Nike ਤੇ adidas ਦੇ ਆਰਟੀਕਲ ਹੋਣਗੇ ਜੀ ਕਾਪੀਆਂ ਦੇ ਵਿੱਚ, ਤੇ ਸਟਾਕ ਫੁੱਲ ਪਿਆ ਜੀ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਤੇ ਰੇਂਜ ਆਹੀ ਹੈ 750।
ਹਾਂਜੀ ਹਾਂ, ਹਾਂਜੀ, ਰੇਟ 750 ਵੀ ਮੰਨ ਲਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਬੂਟਾਂ ਦੇ ਨਾਲ ਆਪਾਂ ਜਰਾਬਾਂ ਦਾ ਜੋੜਾ ਬਿਲਕੁਲ ਫ੍ਰੀ ਦੇਵਾਂਗੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣਾ, ਆਪਾਂ ਕੋਰੀਅਰ ਕਰ ਦਿੰਦੇ ਜੀ।
ਹਾਂਜੀ ਹਾਂ, ਹਾਂਜੀ ਹਾਂ, ਆਨਲਾਈਨ ਵੀ ਭੇਜ ਦਿੰਦੇ ਜੀ ਆਪਾਂ। ਤੇ ਮੋਬਾਈਲ ਨੰਬਰ ਹੈਗਾ ਜੀ ਆਪਣਾ 78372 ਤੇ 64832 ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ,
ਤੇ ਆਪਣਾ ਮਿੱਤਰੋ ਚੈੱਕ ਕਰ ਲਓ ਬੂਟ ਮਿੱਤਰੋ, 750 ਦੇ ਰੇਂਜ ਵਿੱਚ ਆ, ਭਲਾ Nike ਲੈ ਲਓ, ਭਲਾ adidas ਲੈ ਲਓ। ਕਿੰਨੇ ਬ੍ਰਾਂਡ ਹੈ ਜੀ ਆਪਣੇ ਕੋਲੇ?
ਆਪਣੇ ਕੋਲੇ ਮੰਨ ਲਓ ਜੀ Nike, adidas ਤੇ ਬਾਕੀ ਰੈਡ ਟੇਪ ਦੇ ਵੀ ਪਏ ਆਪਣੇ ਕੋਲੇ, ਥੋੜਾ ਸਟਾਕ ਰਹਿ ਗਿਆ ਜੀ ਉਹਦਾ, ਤੇ ਉਹ ਵੀ ਆਪਣਾ 750 ਰੁਪਏ ਦੇ ਵਿੱਚ ਹੀ ਮਿਲੂਗਾ ਜੀ।
ਠੀਕ ਹੈ ਜੀ। ਠੀਕ ਹੈ ਮਿੱਤਰੋ, 750 ਦੇ ਵਿੱਚ ਹੀ ਮਿਲੂ।
ਹਾਂਜੀ ਹਾਂ,
ਮਿੱਤਰੋ ਚੈੱਕ ਕਰ ਲਓ, ਕੱਲੇ ਆਹੀ ਬੂਟ ਨਹੀਂ ਪਏ, ਪੂਰਾ ਫੁੱਲ ਸਟਾਕ ਪਿਆ ਮਿੱਤਰੋ, ਢੇਰ ਲੱਗੇ ਪਏ ਬੂਟਾਂ ਦੇ।
ਸਟਾਕ ਫੁੱਲ ਪਿਆ ਜੀ। ਹਾਂ,
ਚੈੱਕ ਕਰ ਲਓ, ਚੈੱਕ ਕਰ ਲਓ ਮਿੱਤਰੋ, adidas ਦਾ ਚਿੱਟੇ ਕਲਰ ਚ। ਇਹ 'ਚ ਕਿੰਨੇ ਕਲਰ ਮਿਲ ਜਾਣਗੇ ਜੀ?
ਇਹ 'ਚ ਆਪਣੇ 2 ਤੋਂ 3 ਕਲਰ ਮਿਲ ਜਾਣਗੇ ਹਰੇਕ ਆਰਟੀਕਲ ਦੇ ਵਿੱਚ।
ਠੀਕ, ਇੱਕ ਆ ਚੈੱਕ ਕਰ ਲਓ ਮਿੱਤਰੋ।
ਹਾਂਜੀ ਹਾਂ, ਲਓ ਜੀ A6 article
ਠੀਕ ਹੈ। ਤੇ Nike ਜੇ ਚੈੱਕ ਕਰਾ ਦਿਓ ਜੀ।
ਆ ਲਓ ਜੀ, Nike ਦੇ ਕਲਰ ਚੈੱਕ ਕਰੋ।
ਤੇ Nike ਚੈੱਕ ਕਰ ਲਓ ਮਿੱਤਰੋ, ਪੂਰਾ ਸਪੋਰਟਸ ਕਲਰ ਹੈ, ਇਹ 'ਚ ਵੀ ਦੋ ਕਲਰ ਮਿਲ ਜਾਣਗੇ ਤੁਹਾਨੂੰ।
ਆ ਲਓ ਜੀ,
ਚੈੱਕ ਕਰ ਲਓ ਮਿੱਤਰੋ, ਬਾਈ ਕੋਲ ਪੂਰਾ ਫੁੱਲ ਸਟਾਕ ਪਿਆ ਹੈਗਾ, ਐ ਨਹੀਂ ਵੀ ਮਾੜਾ ਮੋਟਾ ਵੀ ਵੀਡੀਓ ਵੀ 750 ਦਾ ਕਰਕੇ ਪਵਾਤੀ।
ਬਹੁਤ ਆਰਟੀਕਲ ਆ ਵੀਰੇ। ਹਾਂਜੀ ਹਾਂ,
ਕਿਹੜਾ ਆ ਗਿਆ ਮਿੱਤਰੋ ਲੈ ਕੇ ਹੀ ਜਾਊਗਾ ਬੂਟ, ਹੋਰ ਕੋਈ। ਚੈੱਕ ਕਰ ਲਓ ਮਿੱਤਰੋ, ਬਾਈ ਦਿਖਾਈ ਜਾਂ।
ਲਓ ਜੀ ਲਾਈਟ ਗ੍ਰੇ ਵੀਰੇ।
ਚੈੱਕ ਕਰ ਲਓ ਮਿੱਤਰੋ।
ਲਓ ਜੀ, ਨਵੇਂ ਤੋਂ ਨਵੇਂ ਆਰਟੀਕਲ ਜੀ।
ਠੀਕ ਹੈ ਜੀ। ਆ ਫਸਟ ਕਾਪੀ ਹੈ ਨਾ ਜੀ?
ਹਾਂਜੀ ਹਾਂ, ਫਸਟ ਕਾਪੀ ਦੇ ਵਿੱਚ ਹੋਊਗਾ ਜੀ adidas ਤੇ Nike।
ਠੀਕ ਹੈ। ਠੀਕ ਹੈ।
ਲਓ ਜੀ,
ਚੈੱਕ ਤੇ ਕਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਉਹਨੂੰ ਜਰਾਬਾਂ ਦਾ ਜੋੜਾ ਫ੍ਰੀ ਆ। ਤੇ ਫੋਨ ਨੰਬਰ ਤੁਹਾਨੂੰ ਲੈ ਕੇ ਦਿੱਤਾ।
ਹਾਂਜੀ ਹਾਂ,
ਜੇ ਕਹਿੰਦੇ ਬੈਲੀ ਲੈਣੀ ਹੋਵੇ ਜੀ।
ਬੈਲੀ ਤੇ ਵੀ ਆਪਣਾ ਆਫਰ ਚੱਲੀ ਜਾਂਦਾ ਜੀ। ਕਲੱਬ ਦਾ ਮਾਲ ਹੈ ਜੀ, ਇਸ ਤਰ੍ਹਾਂ ਮੈਂ ਪਾ ਵੀ ਰੱਖਿਆ ਹੈਗਾ ਵੀ ਦਿਖਾ ਦਿਓ ਤੁਸੀਂ।
ਠੀਕ ਹੈ ਮਿੱਤਰੋ, ਬਾਈ ਨੇ ਵੀ ਪਾ ਰੱਖਿਆ ਹੈਗਾ।
ਮਾਰਕੀਟ ਦਾ ਰੇਟ ਹੈਗਾ ਜੀ 750, ਆਪਣੇ ਕੋਲੋਂ ਮਿਲੂਗਾ ਜੀ ਇਹ 550।
ਮਿੱਤਰੋ, 550 ਰੁਪਏ ਦੇ ਵਿੱਚ ਹੀ ਆ। ਇਹਦੇ ਨਾਲ ਵੀ ਜਰਾਬਾਂ।
ਹਾਂਜੀ ਹਾਂ, ਕਲੱਬ ਦਾ ਮਾਲ ਹੋਊਗਾ ਜੀ, ਆਹ ਡੱਬਾ ਇਸ ਦਾ।
ਠੀਕ,
ਹਾਂ, ਇਹਦੇ ਨਾਲ ਵੀ ਆਪਾਂ ਤੁਹਾਡੀ ਵੀਡੀਓ ਜਿਹੜਾ ਦੇਖ ਕੇ ਆਊ ਉਹਨੂੰ ਜਰਾਬ ਦੇ ਦਾਂਗੇ ਜੀ ਆਪਾਂ।
ਠੀਕ ਆ ਮਿੱਤਰੋ, ਇਹਦਾ ਵੀ ਪੂਰਾ ਫੁੱਲ ਸਟਾਕ ਪਿਆ ਹੈਗਾ।
ਹਾਂਜੀ ਹਾਂ, ਫੁੱਲ ਗਾਰੰਟੀ 'ਚ ਹੋਊਗੀ, ਕੋਈ ਲੋਕਲ ਵੈਰਾਈਟੀ ਨਹੀਂ ਹੋਊਗੀ।
ਇਹਦੇ ਵਿੱਚ ਚੈੱਕ ਕਰ ਲਓ ਮਿੱਤਰੋ, ਪੂਰਾ ਵਧੀਆ ਮਾਲ ਆ।
ਹਾਂਜੀ ਹਾਂ, ਸਟਾਕ ਫੁੱਲ ਪਿਆ ਜੀ ਇਹਦਾ। ਲਓ ਜੀ, ਪਿਓਰ ਲੈਦਰ ਦੇ ਵਿੱਚ ਮਿਲੂਗੀ ਜੀ।
ਇਹਦੇ ਵਿੱਚ ਕਲਰ ਜੀ ਠੀਕ ਆ, ਕਲਰ ਇਹਦੇ ਵੀ ਤਿੰਨ ਮਿਲ ਜਾਣਗੇ ਜੀ।
ਹਾਂਜੀ ਹਾਂ, ਬਲੈਕ, ਬਰਾਊਨ ਤੇ ਟੈਨ, ਤਿੰਨ ਕਲਰ ਹੈ ਜੀ ਇਹ 'ਚ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਚੈੱਕ ਕਰ ਲਓ ਮਿੱਤਰੋ, ਬਾਈਆਂ ਕੋਲ ਪੂਰਾ ਫੁੱਲ ਸਟਾਕ ਆ। ਤੇ ਕੱਲਾ ਮਿੱਤਰੋ ਬਾਈਆਂ ਦਾ ਬੂਟਾਂ ਦਾ ਕੰਮ ਹੀ ਨਹੀਂ, ਹੋਰ ਆਪਣੇ ਕੋਲ ਸਾਰਾ ਸਮਾਨ ਮਿਲ ਜਾਂਦਾ?
ਪੈਂਟ ਸ਼ਰਟ, ਹਾਂਜੀ, ਸਾਰੀ ਵੈਰਾਈਟੀ ਫੁੱਲ ਮਿਲੂ ਜੀ ਆਪਣੇ ਕੋਲ।
ਠੀਕ ਆ।
ਲੋਅਰਾਂ, ਟੀ-ਸ਼ਰਟਾਂ, ਜਿਵੇਂ ਗਰਮੀਆਂ ਦਾ ਸੀਜ਼ਨ ਆ ਰਿਹਾ ਜੀ, ਉਹ ਵੀ ਸਟਾਕ ਫੁੱਲ ਆ ਰਿਹਾ ਜੀ ਆਪਣੇ।
ਠੀਕ ਆ। ਕਿਵੇਂ ਆਪਣਾ ਬੂਟਾਂ ਤੇ ਪ੍ਰਾਈਸ ਹਿਸਾਬ ਦੇ ਨਾਲ ਹੀ ਆ?
ਹਾਂਜੀ ਹਾਂ।
ਤੇ ਕੱਪੜੇ ਲੀੜੇ ਤੇ ਵੀ ਐਂ?
ਕੱਪੜੇ ਤੇ ਬਹੁਤ ਘੱਟ ਰੇਟ ਆ ਜੀ ਆਪਣੇ।
ਠੀਕ ਹੈ।
ਕੁਆਲਿਟੀ ਇੱਕ ਨੰਬਰ ਹੋਊ, ਰੇਟ ਬਹੁਤ ਘੱਟ ਹੋਊ ਜੀ ਮਾਰਕੀਟ ਨਾਲੋਂ ਆਪਣਾ।
ਠੀਕ ਹੈ, ਤੇ ਧੰਨਵਾਦ ਦੋਸਤੋ।